ਪਿੰਡ ਪਿੰਡ ਤੇ ਸ਼ਹਿਰ ਤੋਂ ਆਏ ਜੁਝਾਰੂ ਵਰਕਰੋ, ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਆਂ ਦੇ ਹੱਕਾਂ ਲਈ ਜੇ ਕੋਈ ਲੜਿਆ ਹੈ ਤਾਂ ਉਹ ਇੱਕੋ ਇੱਕ ਪਾਰਟੀ ਹੈ, ਸਾਡੀ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ। ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਨੇ ਪਾਣੀਆਂ ਦੀ ਲੜਾਈ ਲੜੀ, ਹਿੰਦੂ ਸਿੱਖ ਭਾਈਚਾਰੇ ਦੀ ਲੜਾਈ ਲੜੀ ਤੇ ਸਭ ਤੋਂ ਵੱਡੀ ਗੱਲ ਖੁਦ ਮੁਖਤਿਆਰੀ ਦੀ, ਸਾਡੇ ਹੱਕਾਂ ਦੀ ਮੰਗ ਕੀਤੀ, ਜਿਹਦੇ ਬਦਲੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਵੀਰੋ, ਇੰਨਾ ਇਕੱਠ ਦੇਖਦੇ ਹੋਏ ਔਰ ਜੋਸ਼ ਦੇਖਦੇ ਹੋਏ ਮੇਰੇ ਦਿਮਾਗ 'ਚ ਅਲਾਮਾ ਇਕਬਾਲ ਦੇ ਉਹ ਸ਼ੇਰ ਯਾਦ ਆਉਂਦੇ ਹਨ, ਜਿਹਦੇ 'ਚ ਉਹ ਕਹਿੰਦੇ ਹਨ ਕਿ कुछ तो खास है हमारे में, कुछ तो बात है हमारे में, यूं ही सारा ज़मां हमारा दुश्मन नहीं हो गया। ਵੀਰੋ, ਮੈਂ ਜ਼ਿਆਦਾ ਗੱਲ ਨਹੀਂ ਕਰੂੰਗੀ ਕਿਉਂਕਿ ਬਹੁਤ ਇਕੱਠ ਹੈ ਤੇ ਲੋਕ ਬਹੁਤ ਇੰਤਜ਼ਾਰ ਕਰ ਰਹੇ ਨੇ ਪ੍ਰਧਾਨ ਜੀ ਨੂੰ ਸੁਣਨ ਲਈ। ਮੈਂ ਸਿਰਫ ਦੋ ਗੱਲਾਂ ਕਰਾਂਗੀ, ਦੋ ਗੱਲਾਂ ਕਰਾਂਗੀ ਕਿ ਉਹਨਾਂ ਦੀ ਸੋਚ ਤੇ ਅਗਰ ਕਿਸੇ ਨੇ ਪਹਿਲਾਂ ਪਹਿਰਾ ਦਿੱਤਾ ਤਾਂ ਉਹ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਤੇ ਅੱਜ ਅਗਰ ਕੋਈ ਪਹਿਰਾ ਦੇ ਰਿਹਾ ਹੈ ਤਾਂ ਉਹ ਨੇ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ। ਔਰ ਇਹ ਹਮੇਸ਼ਾ ਲੜਦੇ ਰਹਿਣਗੇ ਪੰਜਾਬੀਆਂ ਦੇ ਹੌਸਲੇ ਨੂੰ, ਪੰਜਾਬੀਆਂ ਦੇ ਜੋਸ਼ ਨੂੰ, ਪੰਜਾਬੀਆਂ ਦੇ ਮੰਗਾਂ ਨੂੰ ਤੇ ਪੰਜਾਬੀਆਂ ਦੀ ਸੋਚ ਨੂੰ ਨਾ ਕੋਈ ਖਤਮ ਕਰ ਸਕਿਆ ਔਰ ਨਾ ਕੋਈ ਕਰ ਸਕਦਾ ਹੈ। ਇਸ ਕਰਕੇ ਲੱਗੇ ਰਹੋ, ਆਉਣ ਵਾਲਾ 2027 ਆਪਣਾ ਹੈ, ਸ਼੍ਰੋਮਣੀ ਅਕਾਲੀ ਦਲ ਦਾ ਹੈ ਔਰ ਜਿੱਤ ਜ਼ਰੂਰ ਹੋਏਗੀ। ਔਰ ਇਹ ਮੈਨੂੰ ਮੇਰੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਿਖਾਇਆ ਹੈ ਕਿ ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ ਨੇ, ਚੰਗਾ ਮਾੜਾ ਵਕਤ ਆਉਂਦਾ ਰਹਿੰਦਾ ਹੈ, ਪਰ ਆਪਣੇ ਆਪਣੇ ਅਸੂਲਾਂ ਨਾਲ ਸਮਝੌਤਾ ਨਹੀਂ ਕਰਨਾ ਚਾਹੀਦਾ। ਔਰ ਸਭ ਤੋਂ ਵੱਡੀ ਜਿੱਤ ਉਹ ਹੁੰਦੀ ਹੈ ਜੋ ਸਭ ਤੋਂ ਵੱਡੀ ਹਾਰ ਤੋਂ ਬਾਅਦ ਹੁੰਦੀ ਹੈ। ਇਹਨਾਂ ਵਿਰੋਧੀਆਂ ਨੇ ਕੋਈ ਕਸਰ ਨਹੀਂ ਛੱਡੀ ਸ਼੍ਰੋਮਣੀ ਅਕਾਲੀ ਦਲ ਨੂੰ ਮਿੱਟੀ 'ਚ ਮਿਲਾਉਣ ਲਈ। ਇਹਨਾਂ ਨੇ ਪੂਰਾ ਜ਼ੋਰ ਲਗਾ ਕੇ ਪਾਰਟੀ ਨੂੰ ਖਤਮ ਵੀ ਕਰ ਦਿੱਤਾ, ਪਰ ਅੱਜ ਜਿਹੜੀ ਪਾਰਟੀ, ਅੱਜ ਜਿਹੜੇ ਲੋਕ ਇੱਥੇ ਖੜੇ ਨੇ, ਉਹ ਸਰਦਾਰ ਸੁਖਬੀਰ ਸਿੰਘ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਦੀ ਅਗਵਾਈ ਕਬੂਲ ਕਰਨ ਵਾਲੇ ਲੋਕ ਨੇ। ਇਸ ਕਰਕੇ ਵੀਰੋ, ਤਗੜੇ ਹੋ ਕੇ ਲੜੋ ਔਰ ਦੇਖੋ, ਆਉਣ ਵਾਲਾ ਸਮਾਂ ਆਪਣਾ ਹੈ। ਔਰ ਮੈਂ ਇਹਨਾਂ ਵਿਰੋਧੀਆਂ ਨੂੰ, ਗੱਦਾਰਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਤਾਂ ਕੀ, ਤੁਹਾਡੇ ਆਉਣ ਵਾਲੀਆਂ ਪੁਸ਼ਤਾਂ ਵੀ ਜ਼ੋਰ ਲਾ ਲੈਣ, ਤਾਂ ਵੀ ਅਕਾਲੀ ਦਲ ਨੂੰ ਨਾ ਕੋਈ ਖਤਮ ਕਰ ਸਕਿਆ, ਨਾ ਕੋਈ ਕਰ ਸਕਦਾ ਹੈ।